ਬੱਸਾਂ ਵਾਲੇ ਸਵਾਰੀਆਂ ਨੂੰ ਚੱਕਣ ਦੇ ਟਾਈਮ ਤੇ ਅਕਸਰ ਹੀ ਤੁਸੀਂ ਬਹਿਸ ਦੇ ਦੇਖੇ ਹੋਣਗੇ, ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਵੇਖੀ ਹੋਏਗੀ। ਲੇਕਿਨ ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹਦੇ ਵਿੱਚ ਤੂੰ ਤੂੰ ਮੈਂ ਛੱਡੋ, ਇਹਦੇ 'ਚ ਇੱਕ ਦੂਜੇ ਦੇ ਸਿਰ ਤੱਕ ਪਾੜੇ ਗਏ ਆ। ਇੱਥੋਂ ਤੱਕ ਕਿ ਇੱਕ ਬੱਸ, ਮਿੰਨੀ ਬੱਸ ਵਾਲਿਆਂ ਨੇ ਇਲਜ਼ਾਮ ਲਾਇਆ ਦੂਜੀ ਬੱਸ ਵਾਲਿਆਂ ਦੇ ਕਿ ਜਦੋਂ ਬੱਸ ਤੇ ਸਵਾਰੀਆਂ ਬਿਠਾਈਆਂ ਗਈਆਂ ਤਾਂ ਦੂਸਰੀ ਬੱਸ ਵਾਲਿਆਂ ਨੇ ਪਿੱਛੋਂ ਆ ਕੇ ਉਹਨਾਂ ਦੀ ਬੱਸ ਨੂੰ ਘੇਰ ਕੇ ਬੁਰੇ ਤਰੀਕੇ ਨਾਲ ਡਰਾਈਵਰ, ਕੰਡਕਟਰ ਅਤੇ ਸਵਾਰੀਆਂ ਦੀ ਕੁੱਟਮਾਰ ਕੀਤੀ। ਇੰਨੀ ਕੁ ਜ਼ਿਆਦਾ ਕੁੱਟਮਾਰ ਕਰ ਦਿੱਤੀ ਕਿ ਜਿਹੜਾ ਬੱਸ ਦਾ ਕੰਡਕਟਰ ਸੀ ਉਹ ਮੌਕੇ ਤੇ ਬੇਹੋਸ਼ ਹੋ ਗਿਆ, ਉਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਔਰ ਕਥਿਤ ਤੌਰ ਤੇ ਇਹ ਵੀ ਦੋਸ਼ ਲਾ ਦਿੱਤੇ ਗਏ ਕਿ ਕੰਡਕਟਰ ਦੇ ਕੋਲੋਂ ਪੈਸਿਆਂ ਵਾਲਾ ਝੋਲਾ ਤੱਕ ਵੀ ਲੈ ਕੇ ਉਹ ਵਿਅਕਤੀ ਫਰਾਰ ਹੋ ਗਏ। ਡਰਾਈਵਰ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਜਦੋਂ ਬੱਸ ਨੂੰ ਘੇਰਿਆ ਗਿਆ ਤਾਂ ਅਗਲੀ ਬੱਸ ਦੇ ਵਿੱਚੋਂ 10-15 ਜਿਹੜੇ ਅਣਪਛਾਤੇ ਮੁੰਡੇ ਨਿਕਲੇ, ਜਿਨ੍ਹਾਂ ਨੇ ਬੁਰੇ ਤਰੀਕੇ ਨਾਲ ਬੱਸ ਦੇ ਚਾਰੋਂ ਪਾਸਿਓਂ ਸਵਾਰੀਆਂ ਨੂੰ ਬੈਠੇ ਹੋਏ ਨਾ ਦੇਖਿਆ ਕਿ ਸਵਾਰੀਆਂ ਬੈਠੀਆਂ ਨੇ, ਸੱਟ ਲੱਗ ਸਕਦੀ ਹੈ, ਔਰ ਬੁਰੇ ਤਰੀਕੇ ਨਾਲ ਬੱਸ ਦੇ ਸ਼ੀਸ਼ੇ ਚਾਰੋਂ ਪਾਸਿਓਂ ਭੰਨਣੇ ਸ਼ੁਰੂ ਕਰ ਦਿੱਤੇ ਔਰ ਉਸ ਤੋਂ ਬਾਅਦ ਕੰਡਕਟਰ ਦੀ ਵੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ। ਇੱਥੋਂ ਤੱਕ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ ਤਾਂ ਸਵਾਰੀਆਂ ਨੂੰ ਵੀ ਫੱਟੜ ਕਰ ਦਿੱਤਾ। ਇੱਥੋਂ ਤੱਕ ਹਾਲਾਤ ਨੇ। ਹਾਲਾਂਕਿ ਦੋ ਤਿੰਨ ਸਵਾਰੀਆਂ ਵੀ ਜ਼ਖਮੀ ਹੋਈਆਂ ਨੇ ਔਰ ਇਹਦੇ 'ਚ ਟੋਟਲ ਤਿੰਨ ਵਿਅਕਤੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਔਰ ਕੰਡਕਟਰ ਬੇਹੋਸ਼ ਹੋਇਆ ਦੱਸਿਆ ਜਾ ਰਿਹਾ। ਔਰ ਇਹ ਖਬਰ ਹੁਸ਼ਿਆਰਪੁਰ ਦੀ ਹੈ। ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ ਮਿੰਨੀ ਬੱਸ ਸਵਾਰੀਆਂ ਚੱਕ ਕੇ ਜਾ ਰਹੀ ਸੀ ਔਰ ਉਸ ਨੂੰ ਦੂਸਰੀ ਬੱਸ ਵਾਲਿਆਂ ਨੇ ਘੇਰ ਕੇ ਆ ਕੇ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਆ। ਫਿਲਹਾਲ ਚੌਂਕੀ ਦੇ ਵਿੱਚ ਬੱਸ ਲੱਗੀ ਹੋਈ ਹੈ ਔਰ ਚੌਂਕੀ ਦੇ ਵਿੱਚ ਉੱਥੇ ਮੌਕੇ ਤੇ ਜਿਹੜੀ ਕੰਪਲੇਂਟ ਆ ਪੁਲਿਸ ਨੂੰ ਦਿੱਤੀ ਗਈ ਔਰ ਪੁਲਿਸ ਨੇ ਕਿਹਾ ਕਿ ਬਹੁਤ ਜਲਦੀ ਉਹਨਾਂ ਬੱਸ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਗੱਲਬਾਤ ਸੁਣੀ ਜਾਏਗੀ ਔਰ ਸੁਣਵਾਈ ਕੀਤੀ ਜਾਏਗੀ ਕਿ ਆਖਿਰਕਾਰ ਇੱਕ ਟਾਈਮ ਦੇ ਚੱਕਰ ਦੇ ਵਿੱਚ ਇੱਥੋਂ ਤੱਕ ਕੁੱਟਮਾਰ ਕਰਨੀ ਜਾਂ ਬੱਸ ਨੂੰ ਭੰਨਣਾ ਕਿੰਨਾ ਕੁ ਠੀਕ ਆ। ਹੋਰ ਕੀ ਕੁਝ ਉਹਨਾਂ ਨੇ ਜਾਣਕਾਰੀ ਦਿੱਤੀ ਆ, ਉਹ ਵੀ ਤੁਸੀਂ ਸੁਣੋ।
ਆਹ ਬੱਸ ਆ ਪਾੜਤੀ ਫੜ ਕੇ ਇਹਨਾਂ ਨੇ। ਹੈ ਕੌਣ ਹੈ ਬੱਸ ਦੇ ਵਿੱਚ?
ਭਾਈ, ਚੱਕ ਤੋਂ ਦੋ ਉਹਨੂੰ, ਚੱਕੋ ਯਾਰ।
ਯਾਰ ਸ਼ਹਿਰ ਚੱਕ ਸਿਰ ਤੇ ਵੱਜ ਗਈ ਨਾ।
ਚੱਕ ਤੋਂ ਦੋ ਯਾਰ।
ਐਂਬੂਲੈਂਸ ਨੂੰ ਫੋਨ ਕਰੀ ਯਾਰ। ਉਹ ਲਾਇਆ, ਲਾਇਆ ਫੋਨ। ਲਾਇਆ, ਲਾਇਆ।
ਇੱਥੇ ਮੰਡੀ ਜਾ, ਮੰਡੀ 'ਚ ਮੋਨਾ ਦੇ ਸੱਟ ਲੱਗੀ ਫਿਰ ਤੇ ਮੋਨਾ।
ਯਾਰ ਚੱਕ ਲਓ, ਪਾਣੀ ਪੂਣੀ ਦਾ ਪਿਲਾਓ ਇਹਨੂੰ।
ਕੀ ਨਾਂ ਭਾਜੀ ਆਪਣਾ?
ਬਲਵਿੰਦਰ ਸਿੰਘ।
ਇਹ ਜਿਹੜੀ ਬੱਸ ਦੀ ਭੰਨ ਤੋੜ ਹੋਈ ਹੈ, ਕਿਹਨਾਂ ਨੇ ਕੀਤੀ ਤੇ ਕਿੱਥੇ ਦੀ ਹੈ?
ਇਹ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਭਾਜੀ। ਹੁਸ਼ਿਆਰਪੁਰੋਂ ਬੱਸ ਆ ਰਹੀ ਸੀ, ਇੱਕ ਇਹਨਾਂ ਦੀ ਅੱਗੇ ਜਾ ਰਹੀ ਸੀ ਕਾਰੀ ਸਾਰੀ ਨੂੰ, ਇੱਕ ਜਾ ਰਹੀ ਸੀ ਪਿੱਛੇ ਭੁੰਗਰਨੀ ਨੂੰ। ਕਾਰੀ ਸਾਰੀ ਵਾਲੀ ਅੱਗੇ ਲਾ ਕੇ ਇਹਨਾਂ ਨੇ ਸਾਡੀ ਗੱਡੀ ਰੋਕ ਕੇ ਸਬਜ਼ੀ ਦੇ ਗੇਟ ਦੇ ਮੂਹਰੇ ਭੰਨ ਤੋੜ ਕੀਤੀ।
ਕਿਹੜੀ ਗੱਲ ਤੋਂ ਹੋਈ ਤੁਹਾਡੀ ਜਿਹੜੀ ਹੋਈ?
ਟਾਈਮ ਦੀ ਲੜਾਈ ਦੇ ਪਿੱਛੇ ਹੋਈ।
ਟਾਈਮਿੰਗ ਕਰਕੇ ਹੋਈ ਹੈ। ਤੇ ਕਿੰਨੇ ਵਿਅਕਤੀਆਂ ਦੇ ਸੱਟਾਂ ਲੱਗੀਆਂ ਜਿਹੜੇ?
ਤਿੰਨ ਜਣਿਆਂ ਦੇ ਲੱਗੀਆਂ।
ਡਰਾਈਵਰ ਜਿਹੜਾ ਹੈ ਉਹ ਇਸ ਟਾਈਮ ਠੀਕ, ਤੇ ਕੰਡਕਟਰ ਦੇ ਕਹਿ ਰਹੇ ਲੱਗੀਆਂ?
ਉਹ ਠੀਕ ਹੈ। ਕੰਡਕਟਰ ਦੇ ਲੱਗੀਆਂ ਭਾਜੀ ਸੱਟਾਂ।
ਤੇ ਭੰਨ ਤੋੜ ਕਿੰਨੀ ਕੁ ਆ?
ਆ ਭਾਜੀ ਸ਼ੀਸ਼ੇ ਭੰਨ ਗਏ ਆ, ਕੈਸ਼ ਬੈਗ ਸੀਗਾ ਇੱਕ, ਉਹ ਆ।
ਤੇ ਤੁਹਾਡਾ ਕੀ ਨਾਮ ਆ?
ਬਲਵਿੰਦਰ ਸਿੰਘ।
ਤੁਸੀਂ ਬੱਸ ਦੇ ਵਿੱਚ ਮੌਜੂਦ ਸੀ ਉਸ ਟਾਈਮ?
ਹਾਂਜੀ।
ਠੀਕ ਹੈ, ਤੁਸੀਂ ਓਨਰ ਹੋ?
ਨਹੀਂ ਨਹੀਂ।
ਹਾਂਜੀ।
ਓਨਰ ਹੋ ਗਿਆ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਦਲਜੀਤ ਸਿੰਘ ਸੰਧੂ ਜੀ।
ਇਹ ਕੀ ਵਾਰਦਾਤ ਹੋਈ ਹੈ ਅੱਜ?
ਬਾਅਦ ਆ ਜੀ, ਬਸ ਮੈਂ ਬੱਸ ਸਟੈਂਡ ਤੋਂ ਬੱਸ ਲੈ ਕੇ ਨਿਕਲਿਆ ਜੀ, ਠੀਕ ਹੈ ਜੀ। ਬੱਸ ਸਵਾਰੀ ਚੱਕਦਾ ਚੱਕਦਾ ਤੇ ਆਉਣਾ ਪਿਆ ਆ ਤੇ ਇੱਥੇ ਆ ਰਹੀਮਪੁਰ ਚੌਂਕ ਦੇ ਵਿੱਚ ਮੈਂ ਸਵਾਰੀ ਚੱਕਣ ਲੱਗਾ ਤਾਂ ਜੀ ਮੂਹਰੇ ਪ੍ਰੈਸ਼ਰ ਬੱਸ ਵਾਲਿਆਂ ਨੇ ਕ੍ਰਾਸ ਬੱਸ ਲਾ ਗਏ ਜੀ। ਤਾਂ ਵਿੱਚੋਂ ਜਿੱਦਾਂ ਮੁੰਡੇ 15-20 ਦੌੜੇ ਆਏ ਜੀ ਮੇਰੇ ਵੱਲ। ਉਹਨੀ ਪਹਿਲਾਂ ਤਾਂ ਜੀ ਆਉਂਦੇ ਨੇ ਮੇਰੇ ਨਾ ਕੋਈ ਗੱਲ ਪੁੱਛੀ ਨਾ ਬਾਤ ਜੀ। ਆਉਂਦੇ ਪਹਿਲਾਂ ਤਾਂ ਜੀ ਬੰਜਾ ਮਾਰਿਆ ਵਿੱਚ ਮੇਰੇ ਤੇ ਉਂਗਲੀ ਤੇ ਲੱਗਾ ਤੇ ਟੋਟਾ ਉਹਦਾ ਬੰਜੇ ਦਾ ਵਿੱਚੇ ਪਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਬੱਸ ਦਾ ਸ਼ੀਸ਼ਾ ਭੰਨਣ ਲੱਗ ਪਿਆ ਜੀ ਤੇ ਮੁੜ ਕੇ ਤਾਕੀ ਵੱਲ ਗਏ ਤੇ ਕੰਡਕਟਰ ਨੂੰ ਗਲੇ ਤੋਂ ਫੜ ਕੇ ਥੱਲੇ ਖਿੱਚ ਲਿਆ ਜੀ, ਉਹਦੇ ਬਹੁਤ ਸੱਟਾਂ ਮਾਰੀਆਂ ਜੀ। ਤੇ ਬੱਸ ਦਾ ਟਾਈਮ ਦਾ ਸੀਗਾ ਚੱਕਰ ਜੀ ਥੋੜ੍ਹਾ ਜਿਹਾ ਵੀ ਉਹਨਾਂ ਦੇ ਟਾਈਮ ਹੈ ਨਹੀਂ ਸੀਗੇ, ਅਸੀਂ ਆਪਣੇ ਟਾਈਮ ਤੇ ਜਾਂਦੇ ਪਏ ਸਵੇਰ ਦੇ ਜੀ। ਤੇ ਉਹ ਬੱਸ ਦੇ ਟਾਈਮ ਦੇ ਚੱਕਰ ਨੂੰ ਲੈ ਕੇ ਜੀ ਉਹਨੀ ਆਉਂਦੇ ਨੇ ਬਸ ਸ਼ੀਸ਼ੇ ਭੰਨ ਤੇ ਗੱਡੀ ਭੰਨਣੀ ਸ਼ੁਰੂ ਕਰਤੀ ਜੀ। ਤੇ ਵਿੱਚ ਸਵਾਰੀਆਂ ਨੂੰ ਦੋ ਤਿੰਨ ਦੇ ਸੱਟਾਂ ਲੱਗੀਆਂ ਜੀ ਤੇ ਇੱਕ ਆਹ ਮੇਰੀ ਉਂਗਲੀ ਤੇ ਲੱਗੀ ਤੇ ਕੰਡਕਟਰ ਦੇ ਮੁੰਡੇ ਦਾ ਸਿਰ ਪਾੜ ਦਿੱਤਾ ਜੀ, ਖੰਡਾ ਮਾਰ ਕੇ ਸਿਰ ਦੇ ਵਿੱਚ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਦਿਨ ਦਿਹਾੜੇ ਸਵਾਰੀਆਂ ਵੀ ਸੀਗੀਆਂ ਬੱਸ ਦੇ ਵਿੱਚ ਇੰਨੀਆਂ, ਗੁੰਡਾਗਰਦੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਜੀ, ਬਸ ਨਿਆਂ ਮਿਲੇ ਸਾਨੂੰ ਜੀ, ਕਾਨੂੰਨੀ ਕਾਰਵਾਈ ਹੋਵੇ। ਜਿਨ੍ਹਾਂ ਨੇ ਇਹ ਕੰਮ ਕੀਤਾ ਜੀ, ਸਾਡਾ ਨੁਕਸਾਨ ਹੀ ਬਹੁਤ ਕਰ ਦਿੱਤਾ ਗਿਆ ਜੀ। ਆਹ ਸ਼ੀਸ਼ਾ 20-25 ਹਜ਼ਾਰ ਤੋਂ ਘੱਟ ਨਹੀਂ ਪੈਂਦਾ ਜੀ। ਕੰਡਕਟਰ ਤੋਂ ਝੋਲਾ ਖੋਹ ਕੇ ਲੈ ਗਿਆ ਜੀ, ਵਿੱਚੇ ਉਹਦਾ ਫੋਨ ਲੈ ਗਿਆ ਜੀ ਕੰਡਕਟਰ ਦਾ। ਤੇ ਕੰਡਕਟਰ ਦਾ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ, ਸਭ ਕੁਝ ਉਹਦਾ ਜੋ ਸੀਗਾ ਗਲ 'ਚ ਪਾਇਆ ਜੀ ਜਾਂ ਹੱਥ ਵਿੱਚ ਸੀਗਾ, ਸਭ ਕੁਝ ਖੋਹ ਕੇ ਦੌੜ ਗਿਆ ਜੀ।
ਕੀ ਕੋਈ ਜ਼ਿਆਦਾ ਸੱਟਾਂ ਵੀ ਕਿਸੇ ਦੇ ਲੱਗੀਆਂ?
ਹਾਂਜੀ, ਕੰਡਕਟਰ ਦੇ ਸਭ ਤੋਂ ਜ਼ਿਆਦਾ ਸੱਟ ਆ ਜੀ। ਉਹ ਜਾਣੀ ਸੱਟ ਲੱਗਦੇ ਸਾਰ ਹੀ ਬੇਹੋਸ਼ ਸੀਗਾ, ਬੇਹੋਸ਼ੀ ਚੱਕ ਕੇ ਲਗਾਇਆ ਜੀ ਉਹਨੂੰ ਸਿਵਲ ਹਸਪੀਟਲ ਨੂੰ ਆਪਾਂ ਜੀ।
ਹੈਲੋ, ਇਸ ਵੇਲੇ ਹਾਲਤ ਕਿਵੇਂ ਆ ਉਹਦੀ?
ਹਾਲਤ ਗੰਭੀਰ ਆ ਜੀ, ਸਿਵਲ ਹਸਪੀਟਲ ਦਾਖਲ ਆ ਜੀ। ਮੈਂ ਹਜੇ ਇੱਥੇ ਚੌਂਕੀ 'ਚ ਆਇਆ ਸੀਗਾ ਜੀ ਦਰਖਾਸਤ ਦੇਣ ਵਾਸਤੇ ਤੇ ਹੁਣ ਜਾ ਕੇ ਦੇਖਦਾ ਜੀ ਵੀ ਕਿੰਨੀ ਸੱਟ ਆ ਉਹਦੇ, ਕੀ ਹੈਗਾ, ਜਾਂ ਗਾਂਹ ਕਿਤੇ ਰੈਫਰ ਕਰਦੇ ਆ ਜੀ ਜਾਂ ਇੱਥੇ ਇਲਾਜ ਹੁੰਦਾ ਜੀ ਉਹਦਾ।
ਕਿੰਨੇ ਬੰਦੇ ਸਨ ਜਿਨ੍ਹਾਂ ਨੇ ਮਾਰ?
ਬੰਦੇ ਜੀ ਦੋ ਬੱਸਾਂ 'ਚ ਆਏ ਸੀ, ਇੱਕ ਉਹਨੀ ਮੂਹਰੇ ਲਾ ਲਈ ਜੀ ਬੱਸ, ਇੱਕ ਪਿੱਛੇ ਲਾ ਲਈ ਜੀ। ਦੋਨੇ ਪ੍ਰੈਸ਼ਰ ਕੰਪਨੀ ਦੀਆਂ ਬੱਸਾਂ ਸੀਗੀਆਂ ਜੀ।
ਦਲਜੀਤ ਸਿੰਘ ਰਾਮ ਬਸ ਲਲਵਾਨ। ਹਾਂ।
ਹਾਂਜੀ, ਇੱਕ ਅੱਜ ਰਹੀਮਪੁਰ ਚੌਂਕ ਦੇ ਵਿੱਚ ਦੋ ਬੱਸਾਂ ਦੇ ਰੂਟ ਨੂੰ ਲੈ ਕੇ ਆਪਸੀ ਲੜਾਈ ਹੋਈ ਹੈ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਹਾਂ, ਉਹਦੇ ਵਿੱਚ ਜਦੋਂ ਲੜਾਈ ਹੋਈ ਆ, ਉੱਥੋਂ ਮੌਕੇ ਤੋਂ ਟੈਲੀਫੋਨ ਆਇਆ ਸੀ ਸਾਨੂੰ, ਮੈਂ ਮੌਕੇ 'ਤੇ ਪਹੁੰਚਾ ਸੀ। ਮੇਰੇ ਜਾਂਦੇ ਨੂੰ ਦੂਜੀਆਂ ਬੱਸਾਂ ਤਾਂ ਨਹੀਂ ਸੀਗੀਆਂ, ਇੱਕ ਨਿਊ ਦੁਆਬਾ ਬੱਸ ਸੀਗੀ ਜਿਹਦੇ ਸ਼ੀਸ਼ੇ ਟੁੱਟੇ ਹੋਏ ਸੀਗੇ ਤੇ ਉਹ ਜਾ ਕੇ ਉੱਥੋਂ ਰੂਟ ਚਲਾਇਆ ਤੇ ਉਹਨਾਂ ਤੋਂ ਪਤਾ ਜੋ ਦਰਖਾਸਤ ਦੇ ਕੇ ਗਏ ਆ ਜੀ ਕਿ ਇੱਦਾਂ ਦਾ ਕਰਕੇ ਸਾਨੂੰ ਕੁੱਟਮਾਰ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਆ। ਹੁਣ ਉਹਨਾਂ ਦੋਨਾਂ ਨੂੰ ਬੁਲਾ ਕੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਹੁਣ ਦਰਖਾਸਤ ਲੈ ਲਈ ਆ ਜੀ। ਇੱਕ ਮੁੰਡਾ ਹਸਪਤਾਲ ਦਾਖਲ ਹੋਇਆ ਜੀ, ਜਿਹਦੇ ਸੱਟਾਂ ਲੱਗੀਆਂ, ਉਹਦੇ ਹੁਣ ਹਸਪਤਾਲ ਜਾ ਕੇ ਉੱਥੋਂ ਚਿੱਟ ਆਉਣੀ ਆ, ਹਸਪਤਾਲ ਤੋਂ ਜਾ ਕੇ ਬਣਦੀ ਕਾਰਵਾਈ ਕਰਾਂਗੇ ਜੀ।
ਤੇ ਜਿਹੜੇ ਦੂਜੀ ਬੱਸ ਵਾਲੇ ਸੀ, ਕੀ ਮੌਕੇ ਤੋਂ ਫਰਾਰ ਹੋ ਗਏ?
ਉਹ ਮੌਕੇ ਤੇ ਹੈ ਨਹੀਂ ਸੀ ਕੋਈ ਹੋਰ ਬੱਸ, ਇਹ ਨਿਊ ਦੁਆਬਾ ਬੱਸ ਸੀਗੀ ਜਾਂਦੇ ਨੂੰ ਉੱਥੇ ਜੀ।